ਹਾਂਜੀ, thank you ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, thank you ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਹਾਂ।
ਹਾਂਜੀ, ਆਪਾਂ ਜੁਆਇੰਟ ਲੈਸ ਲਾਉਣ ਲੱਗੇ ਹਾਂ ਬਾਹਾਂ ਦੇ ਉੱਪਰ।
ਹੋਰ।
ਤੁਸੀਂ ਦੇਖ ਸਕਦੇ ਹੋ ਆਪਾਂ ਕਿਸ ਤਰ੍ਹਾਂ ਲਾਉਣੀ ਆ।
ਨਹੀਂ ਨਹੀਂ, ਇਹ ਤਾਂ ਹੁਣ ਆਥਣੇ 3 ਵਜੇ ਬਣਦਾ ਉਹਨੇ। ਹਾਂ।
ਹਾਂਜੀ, ਇਸ ਤਰ੍ਹਾਂ ਵੀ ਜਿਹੜੀ ਲੈਸ ਆ ਗਈ, ਲੈਸ ਦਾ ਸਿੱਧਾ ਪਾਸਾ ਆਪਾਂ ਨੀਚੇ ਵਾਲੀ ਸਾਈਡ ਰੱਖ ਲੈਣਾ, ਸਿੱਧੇ ਨਾਲ ਸਿੱਧੇ ਨੂੰ ਅਟੈਚ ਕਰ ਦੇਣਾ ਹੈ।
ਆਪ ਬਿੱਲ ਚੱਕਣਗੇ। ਹਾਂ ਹਾਂ। ਹਾਂ। ਛੁੱਟੀ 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 ਹੋ ਜਾਂਦੀ, ਪਰਸੋਂ ਰਹਿ ਗਈ ਕੱਲ ਨੂੰ। ਹਾਂ।
ਕਿਵੇਂ ਬਣ ਗਿਆ?
ਹਾਂ, ਸਹੀ ਗੱਲ ਆ। ਹਾਂ। ਹੋਰ।
ਇੱਕ ਮਿੰਟ।
ਹਾਂ। ਹਾਂ। ਹੈਂ।
ਹਾਂਜੀ, ਇਸ ਤਰ੍ਹਾਂ ਆਪਾਂ ਅਟੈਚ ਕਰ ਲਿਆ ਲੈਸ ਨੂੰ। ਹੁਣ ਆਪਾਂ ਜਿਵੇਂ ਪ੍ਰੈਸ ਦੇ ਨਾਲ ਇਸ ਤਰ੍ਹਾਂ ਨੱਪ ਦੇਣਾ ਇਹਨੂੰ, ਉੱਤੋਂ ਦੀ ਸਿਲਾਈ ਨਹੀਂ ਲਾਉਣੀ ਆਪਾਂ, ਇਸ ਤਰ੍ਹਾਂ ਇਹਨੂੰ ਨੱਪ ਦੇਣਾ ਹੈ।
ਹਾਂ ਹਾਂ। ਹੋਰ। ਹਾਂ ਹਾਂ।
ਸਹੀ ਹੈ। ਚੱਲ ਵੀ ਸੈਂਟਰ ਵਾਲੀ ਸਾਈਡ ਲਾ ਲਾ ਹੁਣ, ਪੂਰੇ ਨੂੰ ਲਾਈਟ ਆ ਜੂਗੀ।
ਹਾਂ, ਇਹ ਤਾਂ ਹੈ। ਹੋ ਜਾਂਦਾ, ਹੋ ਜਾਂਦਾ। ਹੁਣ ਕਿੰਨੇ ਦਿਨ ਤਾਂ ਹੋ ਗਏ ਘਰੇ ਹੀ ਹੁੰਦੀਆਂ ਵਾ।
ਕਿਵੇਂ?
ਨੈਟ ਵੱਧ ਹੁੰਦੀ ਉੱਥੇ।
ਡਬਲ ਕਰ ਦੇ ਇਹਨੂੰ।
ਹਾਂ, ਘਰੇ ਘਰੇ ਉਹ ਦੂਜਾ ਲੱਗਾ ਹੋਇਆ ਨਾ, ਉਹ ਦੂਜਾ ਕੀ ਵਾਈਫਾਈ, ਨੈਟ ਨੁੱਟ ਦਾ ਨਹੀਂ ਹੈਗਾ ਕੋਈ ਕਰਨ ਦਾ। ਹਾਂ।
ਹਾਂਜੀ, thank you ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ।
ਹੈਂ। ਨਹੀਂ, ਉਹੀ ਆ। ਹਾਂ।
ਹਾਂਜੀ, ਇੱਕ ਸਾਈਡ ਆਪਾਂ ਪੱਲੇ ਦੇ ਨਾਲ ਅਟੈਚ ਕਰ ਲਈ ਆ ਲੈਸ, ਇੱਕ ਸਾਈਡ ਆਪਾਂ ਜੋੜਦੇ ਹਾਂ ਹੁਣ।
ਹੈਂ। ਪਤਾ ਨਹੀਂ। ਅੱਛਾ ਅੱਛਾ।
ਹਾਂਜੀ, ਸੇਮ ਹੀ ਆਪਾਂ ਇਸ ਤਰ੍ਹਾਂ ਲੈਸ ਨੂੰ ਉੱਪਰ ਰੱਖ ਲੈਣਾ ਹੈਗਾ, ਨਾਲ ਨਾਲ ਸਿਲਾਈ ਲਾ ਦੇਣੀ ਆ।
ਆਹੋ। ਅੱਛਾ। ਉਹ ਕਰਦੇ ਆ, ਉਹ ਤਾਂ ਜਾਣ ਕੇ ਉਹ 3-3 ਮਹੀਨੇ ਦਾ ਫ੍ਰੀ ਕਰਕੇ ਮੁੜ ਕੇ ਅਗਲਾ ਕਹਿੰਦਾ ਪਵਾਉਣਗੇ ਹੀ। ਉਹਦੇ ਦੂਜੇ ਹਿੱਸਾ ਦਾ ਲਾ ਲੈਂਦੇ ਆ। ਹਾਂ। ਹਾਂ। ਹੋਰ ਬਸ ਵਧੀਆ, ਠੀਕ ਠਾਕ। ਤੁਸੀਂ ਜਾਂਦੇ ਆ? ਅੱਛਾ ਅੱਛਾ, ਠੀਕ ਠਾਕ। ਹਾਂ ਹਾਂ ਹਾਂ। ਹਾਂ, ਲਾ ਲਿਆ ਝੋਨਾ ਇਹਨੇ ਇਸ ਵੇਲੇ ਨਾ ਝੋਨਾ ਜੇ। ਹਾਂ ਹਾਂ। ਹਾਂ, ਮੇਰਾ ਪੱਟਣਗੇ ਤਾਂ ਫੇਰ ਹੀ ਆ। ਹਾਂ ਹਾਂ।
ਹਾਂਜੀ, ਇਸ ਤਰ੍ਹਾਂ ਹੁਣ ਆਪਣੀ ਇਹ ਲੈਸ ਲੱਗ ਗਈ ਹੈ। ਇਹਦੇ ਉੱਪਰ ਦੀ ਆਪਾਂ ਇਸ ਤਰ੍ਹਾਂ ਰੱਖ ਕੇ ਇਹਨੂੰ ਪ੍ਰੈਸ ਨਾਲ ਸੈੱਟ ਕਰ ਲੈਣਾ, ਕੱਪੜਾ ਥੱਲੇ ਨੀਚੇ ਨੂੰ ਸੈੱਟ ਹੋ ਜਾਊਗਾ।
ਹਾਂ। ਅੱਛਾ। ਹਾਂ ਹਾਂ। ਹੌਲੀ ਹੌਲੀ ਲੱਗੀ ਜਾਣਗੇ ਫਿਰ ਸਾਉਣ ਭਾਦਰੋਂ ਸਾਰਾ ਪਿਆ। ਹੋਰ ਲੱਗ ਜਾਣਾ।
ਹਾਂਜੀ, ਜਿਹੜੀ ਇਹ ਵਾਲੀ ਲੈਸ ਆ ਸਕੋਲੀਆਂ ਵਾਲੀ, ਆਪਾਂ ਇਹ
ਹਾਂ।
ਇਸ ਤਰ੍ਹਾਂ ਲਾ ਕੇ ਇਹਨੂੰ ਪਾਈਪਿੰਗ ਦੀ ਜਿਹੜੀ ਜਗ੍ਹਾ ਵੀ ਮੰਨ ਲਓ ਆਪਾਂ ਪਾਈਪਿੰਗ ਲਾਉਂਦੇ ਹਾਂ, ਉਸ ਥਾਂ ਤੇ ਬਾਹਾਂ ਦੇ ਫਰੰਟ ਦੇ ਵਿੱਚ ਮੂਹਰਲੀ ਸਾਈਡ ਲੈਸ ਲਾ ਦੇਣੀ ਹੈ।
ਮੂੰਗੀ ਮਾਂਗੀ ਤਾਂ ਬੀਜੀ ਨੇ ਹੈਂ। ਹਾਂ। ਹੋਰ ਹੁਣ ਕਿਤੇ ਚੰਗੀ ਨਿਕਲਣ ਤੇ ਮੁੰਡੀ ਨੂੰ ਦਾ ਨੀ ਪਤਾ ਲੱਗਦਾ। ਅੱਛਾ ਅੱਛਾ। ਕੱਢ ਲਈ ਉਹਨੇ? ਅੱਛਾ ਅੱਛਾ। ਹਾਂ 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 ਹਾਂ। ਹਾਂ ਹਾਂ। ਉਹ ਬਿਮਾਰ ਆ ਬੀਬੀ ਬਾਬੇ ਉਹਨਾਂ ਤੋਂ ਡਰਦੀ ਆ। ਹਾਂ, ਵੀ ਵੀ ਕਰਦੀ ਸੀ।
ਹਾਂਜੀ, ਇਸ ਤਰ੍ਹਾਂ ਆਪਾਂ ਸਕੋਲੀਆਂ ਲੈਸ ਲਾ ਲਈ ਹੈ। ਇਹਨੂੰ ਆਪਾਂ ਇਸ ਤਰ੍ਹਾਂ ਸਿੱਧੇ ਵਾਲੀ ਸਾਈਡ ਨੂੰ ਫੋਲਡ ਕਰ ਲੈਣਾ ਹੈ।
ਹਾਂ। ਸਹੀ ਗੱਲ ਆ। ਲੈ ਲਾ ਹਾਂ।
ਹਾਂਜੀ, ਆਪਣੀ ਪਾਈਪਿੰਗ ਦੀ ਤਰ੍ਹਾਂ ਹੀ ਕੰਮ ਦੇਊਗੀ ਇਸ ਤਰ੍ਹਾਂ।
ਹੋਰ।
Thank you ਜੀ, ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਸ਼ੁਕਰੀਆ ਜੀ।
ਬਿਮਾਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਨਵੇਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਆਪਣੇ ਲਾਈਵ ਨੂੰ ਲਾਈਕ ਕਰ ਲਓ।
ਹਾਂ। ਚੱਲ ਠੀਕ ਆ, ਫਿਰ ਮੈਂ ਪੱਠੇ ਪੁੱਠੇ ਪਾ। ਹਾਂ। Okay okay, bye. Bye bye.
ਠੀਕ ਹੈ।
ਹੈਂ? ਮੀਂਗਣਾ ਨਹੀਂ ਆ।
ਉਹ ਜਿਹੜਾ ਡੱਬਾ
ਕਿਹੜਾ ਡੱਬਾ?
100-150 ਉਹਨਾਂ ਦੀ ਬਹੁਤ ਦੇ
ਹਾਂਜੀ, ਇਸ ਤਰ੍ਹਾਂ ਆਪਾਂ ਸੈੱਟ ਕਰ ਲੈਣਾ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ। ਜਿਹੜੀ ਆਪਣੀ ਲੈਸ ਹੈਗੀ, ਇਦਾਂ ਨਾਲ ਨਾਲ ਆਪਾਂ ਸਿਲਾਈ ਲਾ ਲੈਣੀ ਆ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਪੈਨਟੈਕਸ ਪਾਉਣੇ ਆ। ਲਾਈਟ ਨਹੀਂ ਆਈ ਹਨਾ, ਲਾਈਟ ਬਿਨਾਂ ਬੜਾ ਮੁਸ਼ਕਲ ਹੋਇਆ ਪਿਆ ਕੰਮ। ਹਾਂਜੀ, ਇਸ ਤਰ੍ਹਾਂ 4 ਇੰਚ, 4 ਇੰਚ ਤੇ ਆ ਮੰਨ ਲਓ ਆਪਣਾ। ਹਾਂਜੀ, 1 ਇੰਚ, 1.25 ਇੰਚ ਤੇ ਆਪਾਂ ਇੱਕ ਨਿਸ਼ਾਨ ਲਾ ਲੈਣਾ, 1 ਇੰਚ ਤੇ 2 ਸੂਤ। ਇਸ ਤਰ੍ਹਾਂ ਸੇਮ ਹੀ 2 ਤੇ ਲਾ ਲੈਣਾ, 2 ਇੰਚ ਤੇ 2 ਸੂਤ। ਹਾਂਜੀ, ਇਸ ਤਰ੍ਹਾਂ ਫਿਰ ਆਪਾਂ 1 ਇੰਚ 1 2 ਸੂਤ, ਉਸ ਤੋਂ ਬਾਅਦ ਆਪਾਂ 2 ਇੰਚ 2 ਸੂਤ।
ਹਾਂਜੀ, ਸੇਮ ਹੀ ਆਪਾਂ 1 ਇੰਚ 2 ਸੂਤ, ਸੇਮ 2 ਇੰਚ 2 ਸੂਤ। ਹਾਂਜੀ, ਆਪਾਂ ਨਿਸ਼ਾਨ ਲਾ ਲਿਆ। ਪਰ ਸਕੇਲ ਫੱਟੀ ਦੇ ਪਵਨ, ਹਾਂ ਸਕੇਲ ਫੱਟੀ ਦੇ ਸਿੱਧੀ। ਹਾਂਜੀ, thank you ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਪਲੀਜ਼ ਲਾਈਕ ਡਨ ਕਰ ਦਿਓ, ਜੇ ਤੁਸੀਂ ਨਵੇਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you ਜੀ ਲਾਈਵ ਦੇ ਵਿੱਚ ਆਉਣ ਲਈ। ਹਾਂਜੀ, ਇਸ ਤਰ੍ਹਾਂ ਆਪਾਂ ਸਕੇਲ ਫੱਟੀ ਦੀ ਹੈਲਪ ਦੇ ਨਾਲ ਇਹਨੂੰ ਸਿੱਧੀ ਲਾਈਨ ਲਾ ਲੈਣੀ ਆ। ਸੇਮ ਹੀ ਆਪਾਂ ਜਿਹੜੇ ਨੀਚੇ ਵਾਲਾ ਨਿਸ਼ਾਨ 2.25 ਇੰਚ ਤੇ ਲਾਇਆ ਏ, ਇਹ ਨਿਸ਼ਾਨ ਤੋਂ ਇਸ ਤਰ੍ਹਾਂ ਫੱਟੀ ਲਾ ਲੈਣੀ ਹੈ, ਲਾ ਕੇ ਨਿਸ਼ਾਨ ਲਾ ਦੇਣਾ। ਹਾਂਜੀ, ਇਹਦੇ ਵਿੱਚ ਹੁਣ ਆਪਾਂ ਪੈਂਡੈਕਸ ਪਾਉਂਦੇ ਆ। ਇਸ ਤਰ੍ਹਾਂ ਬਰੀਕ ਸਿਲਾਈ ਲਾਉਣੀ ਹੁੰਦੀ ਹੈ। ਹਾਂਜੀ, ਇਸ ਤਰ੍ਹਾਂ ਆਪਾਂ ਅੱਧਾ ਪੈਰ ਮਸ਼ੀਨ ਦਾ ਉੱਪਰ ਰੱਖਣਾ, ਅੱਧਾ ਥੱਲੇ ਵਾਲੀ ਸਾਈਡ ਨੂੰ ਲਾ ਕੇ ਆਪਾਂ ਇਸ ਤਰ੍ਹਾਂ ਸਿਲਾਈ ਲਾਈ ਜਾਣੀ ਆ। ਅੰਦਰਲੀ ਸਾਈਡ ਵਾਲਾ ਪੈਰ ਆ ਜਿਹੜਾ। ਹਾਂਜੀ, ਸੇਮ ਹੀ ਆਪਾਂ ਹੁਣ ਸੇਮ ਹੀ ਡਿਜ਼ਾਈਨ ਆਪਾਂ ਮੂਹਰੀਆਂ ਤੇ ਬਣਾਉਣਾ ਹੈ ਜੀ, ਇਹਦੇ ਨਾਲ ਦਾ ਹੀ। ਹਾਂਜੀ, ਆਪਣੀ ਲੈਸ ਵੀ ਜੁਆਇੰਟ ਹੋ ਗਈ ਨੀਚੇ ਵਾਲੀ ਸਾਈਡ ਮੂਹਰੀਆਂ ਦੇ ਫਰੰਟ ਤੇ ਵੀ ਆਪਾਂ ਮੂਹਰਲੀ ਸਾਈਡ ਲੈਸ ਲਾ ਲਈ ਆ ਤੇ ਆਪਾਂ ਦੋ ਪੈਂਡੈਕਸ ਪਾਤੇ ਆ। ਲਾਈਟ ਆ ਗਈ। ਪ੍ਰੈਸ ਚੱਲਦੀ ਆ ਲਾਉਣ ਵਾਲੀ ਆਪਣੀ। ਹਾਂਜੀ, ਵੇਟ 2 ਮਿੰਟ ਦੀ ਲਾਈਟ ਗਈ ਸੀਗੀ। ਹਾਂਜੀ, ਇਸ ਤਰ੍ਹਾਂ ਜੁੜੇ ਰਹੋ ਲਾਈਵ ਦੇ ਨਾਲ। ਵੇਟ।
ਹਾਂਜੀ, ਹੁਣ ਆਪਾਂ ਦੂਸਰੀ ਬਾਂਹ ਦਾ ਡਿਜ਼ਾਈਨ ਵੀ ਸੇਮ ਹੀ ਬਣਾਵਾਂਗੇ। ਉਹ ਵੀ ਕਹਿੰਦੇ ਸੀ 4 ਕੁ ਵਜੇ ਕੱਪੜੇ ਲੈਣ ਆਉਣਾ ਸੀ, ਟਾਈਮ ਵੀ ਮੇਰੇ ਹਿਸਾਬ ਨਾਲ ਹੋ ਗਿਆ ਹਨਾ। ਜਿਹੜੇ ਹਾਂਜੀ, ਜਿਹੜੀ ਆਪਣੇ ਕੋਲ ਦੂਸਰੀ ਬਾਂਹ ਹੈਗੀ ਸੇਮ ਹੀ ਆਪਾਂ ਉਹਦਾ ਡਿਜ਼ਾਈਨ ਬਣਾਉਣਾ ਹੈਗਾ। ਹਾਂਜੀ, thank you ਜੀ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲੀਜ਼ ਲਾਈਵ ਨੂੰ ਆਪਣੇ ਨੂੰ ਲਾਈਕ ਕਰ ਦਿਓ, ਜੇ ਤੁਸੀਂ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਇਸ ਤਰ੍ਹਾਂ ਆਪਾਂ ਜੁਆਇੰਟ ਲੈਸ ਪਾ ਕੇ, ਪੈਂਟੈਕਸ ਪਾ ਕੇ ਬਾਹਾਂ ਦਾ ਡਿਜ਼ਾਈਨ ਤਿਆਰ ਕਰਿਆ ਹੈ ਜੀ। ਲਾਈਟ ਉੱਠ ਜੇ ਤਾਂ ਬੜਾ ਸਿਸਟਮ ਹਿਲਾਉਣਾ ਪੈਂਦਾ ਹੈ ਕੀ ਆ। ਹਾਂਜੀ, ਇਸ ਤਰ੍ਹਾਂ ਆਪਾਂ ਇੱਕ ਸਾਈਡ ਦੀ ਲੈਸ ਲਾ ਲਈ ਆ। ਹੁਣ ਸੇਮ ਹੀ ਆਪਾਂ ਦੂਸਰੀ ਬਾਂਹ ਦੀ ਜੋੜ ਨੂੰ ਜੋੜ ਲੈਣਾ ਨਾਲ। ਹਾਂਜੀ, ਇਸ ਤਰ੍ਹਾਂ ਲੈਸ ਆ ਜਿਹੜੀ ਆਪਣੀ ਆਪਾਂ ਉੱਪਰਲੀ ਸਾਈਡ ਕਰਕੇ ਨਾਲ ਨਾਲ ਦੀ ਸਿਲਾਈ ਲਾ ਦੇਣੀ ਆ। ਹਾਂਜੀ, ਮੈਂ ਪ੍ਰੈਸ ਵੀ ਬਾਅਦ ਵਿੱਚ ਲਾ ਕੇ ਤੁਹਾਨੂੰ ਦਿਖਾਉਂਗੀ ਵੀ ਆਪਣੀਆਂ ਬਾਹਾਂ ਕਿਸ ਤਰ੍ਹਾਂ ਤਿਆਰ ਹੋਣਗੀਆਂ। ਪ੍ਰੈਸ ਜਦੋਂ ਪ੍ਰੈਸ ਲੱਗ ਗਈ ਫਿਰ ਉਸ ਤੋਂ ਬਾਅਦ ਬਹੁਤ ਵਧੀਆ ਡਿਜ਼ਾਈਨ ਤਿਆਰ ਹੋ ਜਾਊਗਾ ਬਾਹਾਂ ਦਾ।
ਬਹੁਤ ਕੁਲਵੰਤ ਚਾਚੀ ਫੋਨ ਆਇਆ। ਉਹਨੇ ਬਲੈਕ ਸੂਟ ਪ੍ਰੈਸ ਕਰਦੇ ਉਹ ਤੁਹਾਨੂੰ ਆਪਾਂ ਦੁਕਾਨ ਤੇ ਆਪਾਂ ਨੂੰ ਓਵਰਲੌਕ ਕਰਨਾ ਪੈਣਾ ਇੱਧਰੋਂ ਵੀ।
ਉਹ
ਹੈ।
ਕਰ ਦਿੰਦੀ ਆ ਮੈਂ ਵੀ ਫੋਨ
ਹਾਂਜੀ, ਇਸ ਤਰ੍ਹਾਂ ਆਪਾਂ ਲਾ ਲਈਏ। ਇਹਨੂੰ ਆਪਾਂ ਬਾਅਦ ਵਿੱਚ ਪ੍ਰੈਸ ਲਾਤੀ ਜਦੋਂ ਆਪਾਂ ਸੈੱਟ ਹੋ ਜਾਣੀ ਆ, ਲੈਸ ਵਿੱਚ ਹੀ ਬੈਠ ਜਾਣੀ ਆ। ਹਾਂਜੀ, ਆ ਪਾਈਪਿੰਗ ਦੀ ਥਾਂ ਤੇ ਆਪਾਂ ਲੈਸ ਲਾਉਣੀ ਹੈ। ਹਾਂਜੀ, ਇਸ ਤਰ੍ਹਾਂ ਸੇਮ ਹੀ ਆਪਾਂ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਣਾ ਇਹਨੂੰ।
ਕਿਹੜਾ ਵਾਲਾ?
ਉਹ ਵਾਲਾ ਗਰਮ ਜਿਹੜਾ ਉਹਨਾਂ ਦਾ ਸੂਟ। ਦੂਸਰਾ ਵੀ ਤਰਪਾਈ ਹੋ ਕੇ ਤਾਂ ਆਇਆ ਨਹੀਂ, ਦੂਜੀ ਸਲਵਾਰ ਵੀ ਉੱਧਰ ਫੜਨ ਵਾਲੀ ਆਪਣੀ। ਹਾਂਜੀ, ਸੇਮ ਹੀ ਮੈਂ 1.25 ਇੰਚ ਤੇ ਨਿਸ਼ਾਨ ਲਾਇਆ ਸੀ, ਹੁਣ ਇੱਕ 2.25 ਇੰਚ ਤੇ ਨਿਸ਼ਾਨ ਲਾਇਆ ਸੀ। ਹਾਂਜੀ, ਇੱਕ ਨਿਸ਼ਾਨ ਆਪਾਂ 1.25 ਇੰਚ ਤੇ, ਇੱਕ 2.25 ਇੰਚ ਤੇ। ਹਾਂਜੀ, ਇਸ ਤਰ੍ਹਾਂ ਹੀ ਸੇਮ ਇੱਕ 1.25 ਇੰਚ, 2.25 ਇੰਚ, 1.25 ਇੰਚ, 2.25 ਇੰਚ। ਹਾਂਜੀ, ਸਕੇਲ ਫੱਟੀ ਹੈ ਜਿਹੜੀ ਆਪਣੀ।
ਕਿਆ ਚੱਲਦੀ
ਪ੍ਰੈਸ ਚੱਲੀ ਨਹੀਂ?
ਨਹੀਂ।
ਗਰਮ ਹੋਣੀ ਆ ਪ੍ਰੈਸ ਤਾਂ, ਬਹੁਤ ਟਾਈਮ ਦੀ ਲਾਈ ਹੋਈ ਆ ਮੇਰੀ। ਗਰਮ।
ਠੀਕ ਜੀ।
ਠੀਕ ਜੀ ਆ।
ਹਾਂ।
ਪਲੱਗ ਲੱਗਿਆ ਹੋਇਆ?
ਲੱਗਿਆ ਹੋਵੇ। ਫਸਟ।
ਹਾਂਜੀ, thank you ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਪਲੀਜ਼ ਲਾਈਕ ਕਰ ਦਿਓ ਆਪਣੇ ਲਾਈਵ ਨੂੰ, ਜੇ ਤੁਸੀਂ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਇਸ ਤਰ੍ਹਾਂ ਆਪਾਂ ਇਹ ਵੀ ਪੈਂਟੈਕਸ ਪਾ ਲਏ ਆ। ਹਾਂਜੀ, ਇਸ ਤਰ੍ਹਾਂ ਪ੍ਰੈਸ ਮਾਰ ਦੇਣੀ ਉੱਪਰ ਉੱਪਰ ਆਪਾਂ।
ਹਾਂਜੀ, thank you ਜੀ ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣੇ ਬਾਹਾਂ ਦਾ ਡਿਜ਼ਾਈਨ ਜੀ ਤਿਆਰ ਹੋ ਗਿਆ। ਇਸ ਤੋਂ ਬਾਅਦ ਸਟਿਚਿੰਗ ਦਾ ਲਾਈਵ ਕਰਾਂਗੇ ਆਪਾਂ। ਥੋੜ੍ਹਾ ਜਿਹਾ ਕੰਮ ਸੀ ਤਾਂ ਕਰਕੇ ਜਲਦੀ ਲਾਈਵ the and ਕਰਨ ਲੱਗੇ ਆ। ਪਵਨੇ ਆਪਣਾ ਉਹਨੂੰ ਫੋਨ ਲਾਈ ਜਾਂਦੇ ਸੀ, ਮੈਂ ਕਿਹਾ ਹੁਣ ਆ ਜੇ।